Punjabi suba ਚੈਨਲ ਤੇ ਤੁਹਾਨੂੰ ਘੱਗਰ ਦੀ ਅਪਡੇਟ ਮਿਲਦੀ ਹੈ ਅਤੇ ਹੁਣ ਅਸੀਂ ਘੱਗਰ ਦਰਿਆ ਤੇ ਪਹੁੰਚੇ ਹਾਂ। ਸੋ ਇੱਥੋਂ ਦਾ ਪੱਧਰ ਜਾਣਦੇ ਹਾਂ ਅਤੇ ਇੱਥੋਂ ਦੇ ਹਾਲਾਤ ਜਾਣਦੇ ਹਾਂ। ਜੋ ਇੱਥੇ ਭਰਾ ਆਪਣਾ ਟੈਂਟ ਲਗਾ ਕੇ ਦੇਖੋ ਬੈਠੇ ਨੇ, ਸੋ ਉਹਨਾਂ ਨਾਲ ਕਰਦੇ ਹਾਂ ਗੱਲ। ਹਾਂਜੀ ਵੀਰ ਜੀ, ਕੀ ਹਾਲਾਤ ਚੱਲਦੇ ਪਏ ਨੇ ਘੱਗਰ ਦੇ ਹੁਣ?
ਹਾਂਜੀ, ਕੱਲ ਤੋਂ ਘੱਗਰ 2-3 ਫੁੱਟ ਚੜੀ ਹੈ, ਅੱਜ 46.5 46.5 ਕੁਛ ਇਸ ਤਰ੍ਹਾਂ ਘੱਗਰ ਦਾ ਜਿਹੜਾ ਕਿਊਸਿਕ ਹੁੰਦਾ ਕੋਈ ਫੁੱਟ, ਉਹ ਚੱਲਦਾ ਪਿਆ। ਤੇ ਵੀ ਹਾਲੇ ਪਿੰਡਾਂ ਦੇ ਸਹਾਇਤਾ ਨਾਲ ਮਤਲਬ ਪੂਰਾ ਸੇਫ ਚੱਲਦਾ ਪਿਆ ਸਭ ਕੁਛ, ਕੰਮ ਵਧੀਆ।
ਘੱਗਰ ਠੀਕ ਚੱਲਦਾ ਪਿਆ।
ਘੱਗਰ ਠੀਕ।
ਤੇ ਇਹਦੇ ਬੰਨ ਕਿਵੇਂ ਨੇ ਘੱਗਰ ਦੇ ਜੀ?
ਬੰਨ ਹਾਲੇ ਤੇ ਜਿਹੜੇ ਸਾਡੇ ਪਿੰਡ ਹੈ ਰਾਮਪੁਰਾ ਗੁਜਰਾ, ਅਸੀਂ ਇੱਧਰਲੀ ਸਾਈਡ ਤੇ ਆਪਦੀ ਉਹਦੇ ਵਾਸਤੇ ਸੁਰੱਖਿਆ ਵਾਸਤੇ ਮਤਲਬ ਬੰਨ ਤੇ ਖੜਦੇ ਹਾਂ, ਘੁੰਮਣ ਲੱਗ ਰਹੇ ਹਾਂ ਦਿਨ ਰਾਤ। 2 ਦਿਨਾਂ ਦੀ ਪੂਰੀ ਉਹ ਏ, 2 ਦਿਨ ਅਸੀਂ ਸਾਰੀ ਸਾਡੇ ਪਿੰਡ ਦੇ ਲੋਕਾਂ ਨੂੰ ਵੀ ਲਗਭਗ ਸਭ ਨੂੰ ਕਹਿੰਦੇ ਹਾਂ ਵੀ ਆਪਦੀ ਵਾਰੀ ਸਰ ਵਾਰੀ ਆਓ, ਆਪਾਂ ਇਹਦੀ ਕਵਰੇਜ ਨਿਗਰਾਨੀ ਕਰੀਏ।
ਨਿਗਰਾਨੀ ਕਰੀ। ਬਿਲਕੁਲ, ਜਿਵੇਂ ਜੀ ਪਿੱਛੇ ਖਬਰਾਂ ਮਿਲਦੀਆਂ ਪਈਆਂ ਨੇ, ਖਬਰਾਂ ਨੂੰ ਲੈ ਕੇ ਤੁਹਾਡਾ ਕੋਈ ਓਪੀਨੀਅਨ?
ਖਬਰਾਂ ਨੂੰ ਇਸ ਤਰ੍ਹਾਂ ਹੈ ਬਈ, ਜ਼ਿਆਦਾ ਜਿਹੜੇ ਕੋਈ ਫੇਕ ਜੇ ਚੈਨਲ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਈ ਲੋਕਾਂ ਨੂੰ ਨਾ ਡਰਾਓ। ਪਰ ਇਹ ਲੋਕ ਇਸ ਤਰ੍ਹਾਂ ਦੇ ਨੇ, ਕਦੀ ਡਰਨ ਵਾਲੇ ਨਹੀਂ ਹੈਗੇ, ਬਹੁਤ ਮੁਸੀਬਤਾਂ ਨਾਲ ਲੜੇ ਹੋਏ ਨੇ ਪਹਿਲਾਂ ਇਹ। ਕੋਈ ਇਹ ਨਾ ਸੋਚੋ ਵੀ ਸਾਨੂੰ ਵਿਊ ਮਿਲ ਜਾਣਗੇ। ਕੋਈ ਲੋਕ ਵੀ ਇੰਨੇ ਸਿਆਣੇ ਬਣ ਜਾਓ ਵੀ ਫੇਕ ਚੈਨਲਾਂ ਨੂੰ ਤੁਸੀਂ ਲਾਈਕ ਵੀ ਨਾ ਕਰੋ।
ਅੱਜ 1 ਤਰੀਕ ਤੇ 9ਵਾਂ ਮਹੀਨਾ 2025 ਦੀ ਅਪਡੇਟ ਦਿੰਦੇ ਪਏ ਨੇ ਵੀਰ ਜੀ। ਤੇ ਵੀਰ ਜੀ, ਘੱਗਰ ਦਾ ਪਾਣੀ ਠੀਕ ਚੱਲਦਾ ਪਿਆ ਬਿਲਕੁਲ?
ਹਲੇ ਘੱਗਰ ਦਾ ਪਾਣੀ ਬਈ ਹੈ ਤੇ ਓਵਰ ਹੀ ਏ, ਪਰ ਲੋਕਾਂ ਦੀ ਪੂਰੀ ਸੂਝ-ਬੂਝ ਨਾਲ ਮਤਲਬ ਕੰਟਰੋਲ 'ਚ ਕਰ ਰੱਖਿਆ ਲੋਕਾਂ ਨੇ। ਬਾਕੀ ਪ੍ਰਸ਼ਾਸਨ ਵੀ ਸਹਾਇਤਾ ਕਰਦਾ ਪਿਆ, ਪਰ ਪ੍ਰਸ਼ਾਸਨ ਦੀ ਗਲਤੀ ਇਹ ਵੇ ਵੀ ਟਾਈਮ ਤੋਂ ਪੂਰਾ ਹੁਣ ਟਾਈਮ ਹੋਇਆ, ਹੁਣ ਲੋਕਾਂ ਦੇ ਡਰ ਦੀ ਵਜ੍ਹਾ ਤੋਂ ਹੀ ਆ ਕੇ ਸਹਾਇਤਾ ਕਰਨ ਲੱਗਿਆ, ਨਹੀਂ ਪ੍ਰਸ਼ਾਸਨ ਦੀ ਕੋਈ ਐਡੀ ਵਧੀਆ ਹੋਣੀ ਸੀ, ਪਹਿਲਾਂ ਨਾਕਾਮੀਆਂ ਨੇ, ਪਰ ਹੁਣ ਸਹਾਇਤਾ ਕਰਦਾ ਪਿਆ ਲੋਕਾਂ ਦੀ ਟਾਈਮ ਤੇ ਆ ਕੇ ਬਿਲਕੁਲ।
ਆਮ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਇਸ ਸਮੇਂ?
ਆਮ ਲੋਕਾਂ ਨੂੰ ਇਹ ਵੀ ਬਈ 2-3 ਦਿਨ ਨੇ ਵੀ ਜਿੰਨੀ ਘਰੋਂ ਘਰੋਂ ਨਿਕਲ ਨਿਕਲ ਕੇ ਇਹਦੀ ਪੂਰੀ ਨਿਗਰਾਨੀ ਕਰੋ, ਆਓ। ਬੰਦਾ ਬੂੰਦ ਬੂੰਦ ਨਾਲ ਹੀ ਸਾਗਰ ਭਰਦਾ, ਜੇ ਆਉਣਗੇ ਜ਼ਿਆਦਾ ਆਪਣਾ ਟਾਈਮ ਹੈ, ਬਿਲਕੁਲ ਫਸਲਾਂ ਪੱਕੀਆਂ ਹੋਈਆਂ ਨੇ, ਮੂੰਹ 'ਚ ਆਈ ਹੋਈ ਰੋਟੀ ਨਾ ਕੱਢੋ। ਲੋਕਾਂ ਨੂੰ ਬੇਨਤੀ ਹੈ ਵੀ ਆਓ ਸਾਰੇ ਲੋਕ ਨਿਕਲ ਕੇ ਪਿੰਡਾਂ 'ਚੋਂ, ਹਰ ਘਰ 'ਚੋਂ ਕੋਈ ਕੋਈ ਬੰਦਾ ਜ਼ਰੂਰ ਆਓ, ਜਿੰਨੀ ਸੇਵਾ ਹੁੰਦੀ ਹੈ ਕਰੋ।
ਬਿਲਕੁਲ। ਇੱਕ ਮਿੱਟੀ ਦਾ ਇੰਤਜ਼ਾਮ ਦੱਸੋ, ਮਿੱਟੀ ਦਾ, ਟਰੈਕਟਰਾਂ ਦਾ, ਥੈਲਿਆਂ ਦਾ ਕੀ ਇਹ ਹੈਗਾ ਆਪਣੇ ਕੋਲ?
ਮਿੱਟੀ ਦਾ ਇੰਤਜ਼ਾਮ ਬਈ ਸਰਪੰਚਾਂ, ਜਿਵੇਂ 2-3 ਪਿੰਡਾਂ ਦੇ ਸਰਪੰਚ ਨੇ, ਉਹ ਆਪਦੇ ਆਪਦੇ ਲੈਵਲ 'ਤੇ ਬੰਦੇ ਵੀ ਲੈ ਕੇ ਆਏ ਨੇ, ਕਰਾਉਣ ਲੱਗ ਰਹੇ ਨੇ। ਗੌਰਮੈਂਟ ਵੱਲੋਂ ਵੀ ਥੋੜ੍ਹਾ ਹੈ, ਪਤਾ ਨਹੀਂ ਉਹ ਸਰਕਾਰੀ ਬੰਦੇ ਨੇ ਕਿ ਮੈਂ ਇੰਨਾ ਉਹਦੇ ਬਾਰੇ ਉਹ ਨਹੀਂ ਹੈਗਾ, ਪਰ ਵਧੀਆ ਮਤਲਬ ਲੱਗ ਰਹੇ ਨੇ ਲੋਕ ਜਿੰਨੀ ਹੁੰਦੀ ਏ ਕਿ ਹਾਂ ਮਿੱਟੀ ਦੂਰੋਂ ਬਹੁਤ ਦੂਰੋਂ ਆਉਂਦੀ ਹੈ, ਇੱਥੋਂ ਹੈ 15-20 ਕਿਲੋਮੀਟਰ ਪਿੰਡ, ਉੱਥੋਂ ਭਰ ਭਰ ਕੇ ਲਿਆਉਂਦੇ ਨੇ।
ਜਿੰਨੀ ਲੋਕਾਂ ਦੀ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਤੋਂ ਤੁਸੀਂ ਵੇਖ ਹੀ ਲਿਆ ਘੱਗਰ ਤੇ ਜੋ ਵੀਰ ਨੇ ਉਹਨਾਂ ਦਾ ਹਾਲ ਤੁਸੀਂ ਸੁਣ ਹੀ ਲਿਆ। ਸੋ ਘੱਗਰ ਦੇ ਹਾਲਾਤ ਕਾਫੀ ਹੁਣ ਕਹਿੰਦੇ ਵੀ ਠੀਕ ਤੇ ਨਹੀਂ ਕਹਿ ਸਕਦੇ, ਹੈ ਤੇ ਓਵਰ ਹੀ ਹੈ, ਪਰ ਵੀ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਕਹਿੰਦੇ ਅਸੀਂ ਤੈਨਾਤ ਆ।
ਦੇਖੋ, ਲੰਗਰ ਦੀ ਸੇਵਾ ਨਿਭਾਉਂਦੇ ਹੋਏ ਵੀਰ, ਚਾਹ ਪਾਣੀ ਚੱਲਦਾ ਹੋਇਆ ਨਾਲ ਨਾਲ। ਸੋ ਇਹਨਾਂ ਨੇ ਟਰੈਕਟਰ ਵੀ ਖਿਲਾਰ ਕੇ ਰੱਖੇ ਨੇ ਤੇ ਥੈਲੇ ਮਿੱਟੀ ਦੇ ਭਰ ਕੇ ਵੀ ਰੱਖੇ ਨੇ। ਸੋ ਲੰਗਰ ਚਲਾਇਆ ਹੋਇਆ ਹੈ, ਲੰਗਰ ਦਿਖਾ ਦਿੰਦੇ ਆ ਤੁਹਾਨੂੰ, ਦੇਖ ਸਕਦੇ ਹੋ ਤੁਸੀਂ। ਹੜ੍ਹ ਪੀੜਤਾਂ ਲਈ ਸੇਵਾ ਸਮੂਹ ਨਗਰ ਪੰਚਾਇਤ ਪਿੰਡ ਰਾਮਪੁਰਾ ਗੁੱਜਰਾਂ, ਗਨੋਟਾ, ਇਹਨਾਂ ਪਿੰਡਾਂ ਵੱਲੋਂ ਸੇਵਾ ਚੱਲਦੀ ਪਈ ਹੈ। ਸੋ ਕਾਫੀ ਵੱਡਾ ਇਕੱਠ ਹੈ ਤੇ ਇਹਨਾਂ ਦੀ ਪਹਿਲਾਂ ਵੀ ਇਹ ਖਾਸੀਅਤ ਹੈ ਕਿ ਇਹ ਪਹੁੰਚ ਜਾਂਦੇ ਹਨ ਦੂਜਿਆਂ ਨਾਲੋਂ ਪਹਿਲਾਂ, ਇਹ ਘੱਗਰ ਦੇ ਕੰਢੇ ਤੇ ਪਹੁੰਚ ਜਾਂਦੇ ਹਨ ਤਾਂ ਜੋ ਕੋਈ ਵੀ ਅਣਹੋਣੀ ਘਟਨਾ ਤੋਂ ਬਚਿਆ ਜਾ ਸਕੇ। ਸੋ ਅੱਗੇ ਦੀ ਜਿਵੇਂ ਦੀ ਜਾਣਕਾਰੀ ਹੋਏਗੀ, ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਹਾਂਜੀ, ਘੱਗਰ ਦੇ ਕੰਢੇ ਤੇ ਸਾਡੇ ਨਾਲ ਇੱਕ ਸਾਡੇ ਵੱਡੇ ਵੀਰ ਹੋਰ ਗਗਨਦੀਪ ਸਿੰਘ ਜੀ ਮਿਲੇ ਨੇ। ਸੋ ਇਹਨਾਂ ਦੀ ਡਿਊਟੀ ਵੀ ਘੱਗਰ ਤੇ ਜਦੋਂ ਵੀ ਕੋਈ ਥੋੜਾ ਬਹੁਤਾ ਪਾਣੀ ਆ ਜਾਂਦਾ ਹੈ ਤੇ ਇਹਨਾਂ ਦੀ ਸਖਤ ਡਿਊਟੀ ਰਹਿੰਦੀ ਹੈ। ਸੋ ਇਹਨਾਂ ਨਾਲ ਕਰਦੇ ਹਾਂ ਗੱਲ। ਹਾਂਜੀ ਵੀਰ ਜੀ, ਅੱਜ ਘੱਗਰ ਦੇ ਹਾਲਾਤ ਕੀ ਚੱਲਦੇ ਪਏ ਨੇ ਹੁਣ?
ਜੀ ਸਰ, ਅੱਜ ਦੇ ਜਿਹੜੇ ਹਾਲਾਤ ਨੇਗੇ, ਥੋੜਾ ਜਿਹਾ ਆਪਾਂ ਜੇ ਗੱਲ ਕਰੀਏ ਤਾਂ ਚੜ੍ਹਾਅ ਦੇਖਿਆ ਜਾ ਰਿਹਾ ਹੈਗਾ, ਠੀਕ ਹੈ। ਅਸੀਂ ਕੱਲ ਵੀ ਇੱਥੇ ਸੀਗੇ ਤੇ ਅੱਜ ਸਵੇਰ ਦੇ ਵੀ ਇੱਥੇ ਹੀ ਆਂਗੇ। ਤਕਰੀਬਨ ਇਹ ਕਹਿ ਲਓ ਵੀ ਤਕਰੀਬਨ ਚੜ੍ਹਾਅ ਹੀ ਹੈ, ਠੀਕ ਹੈ, ਚੜ੍ਹਾਈ ਹੈ। ਹਾਂ, ਅਗਰ ਅਸੀਂ ਨਿਊਜ਼ ਸੁਣਦੇ ਹਾਂ, ਖਬਰਾਂ ਸੁਣਦੇ ਹਾਂ ਤਾਂ ਵੱਖ-ਵੱਖ ਸੁਣਾਈ ਦਿੰਦੀਆਂ ਨੇ ਸਾਨੂੰ ਇੱਧਰ ਉੱਧਰੋਂ, ਠੀਕ ਹੈ। ਪਰ ਜਿਹੜੀ ਇੱਥੋਂ ਦੀ ਪ੍ਰੈਜ਼ੈਂਟ ਸਿਚੁਏਸ਼ਨ ਜਿਹੜੀ ਹੈਗੀ ਹੈ, ਉਹ ਚੜ੍ਹਾਅ ਦੇ ਵਿੱਚ ਹੈ। ਤਕਰੀਬਨ ਇਹ ਕਹਿ ਲਓ ਵੀ ਸਵੇਰ ਤੋਂ ਲੈ ਕੇ ਹੁਣ ਤੱਕ ਅੱਧਾ ਪੌਣਾ ਫੁੱਟ ਚੜ੍ਹੇ ਹੀ ਹੈਗਾ, ਠੀਕ ਹੈ ਜੀ। ਤੇ ਬਾਕੀ ਜਿਹੜੀ ਅਗਲੀ ਗੱਲ ਕਰੀਏ ਆਪਾਂ ਹਾਂਡੇ ਵਾਲੀ ਸਾਈਡ ਦੀ, ਹਾਂਡਾ, ਕੁਦਨੀ ਤੇ ਰਾਮਪੁਰਾ, ਠੀਕ ਹੈ, ਇਹਨਾਂ ਪਿੰਡਾਂ ਦੀ ਜੇ ਏਕਤਾ ਦੇਖੀ ਜਾਈਏ ਤਾਂ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਬਹੁਤ ਹੀ ਏਕਤਾ ਦਿਖਾ ਰਹੇ ਨੇਗੇ, ਇਕਜੁੱਟ ਹੋ ਕੇ ਮਿਸਾਲ ਕਾਇਮ ਕਰਦੇ ਨੇ, ਹਰ ਸਾਲ ਕਰਦੇ ਨੇ ਸਰ, ਠੀਕ ਹੈ ਜੀ।
ਮਿਸਾਲ ਕਾਇਮ ਕਰਦੇ ਨੇ।
ਹੁਣ ਇੱਥੇ ਕੀ ਹੋਇਆ ਸੀਗਾ, ਜਿਹੜੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਇੱਕ ਲੈਂਥ ਲੱਗੀ ਹੋਈ ਸੀ, ਥੈਲੇ ਦੀ ਲੈਂਥ ਸੀਗੀ, ਢਿੰਗ ਕਹਿ ਲਈਏ ਆਪਾਂ, ਢਾਂਗ ਕਹਿ ਲਈਏ, ਆਪਣੇ ਪਿੰਡਾਂ 'ਚ ਵੱਖੋ ਵੱਖਰੀ ਬੋਲੀ ਹੈ, ਹਨਾ। ਇੱਕ ਲੈਂਥ ਲੱਗੀ ਹੋਈ ਸੀਗੀ, ਉਹ ਸਾਰੀ ਡਿੱਗ ਗਈ ਸੀਗੀ ਤੇ ਸਾਨੂੰ ਜਾਲ ਦੀ ਲੋੜ ਪਈ, ਜਾਲ ਦਾ ਵੀ ਪ੍ਰਬੰਧ ਹੋ ਗਿਆ ਤੇ ਦੁਬਾਰਾ ਇਕਜੁੱਟ ਹੋ ਕੇ ਉਹ ਜਿਹੜਾ ਹੈਗਾ ਇਸ ਟਾਈਮ ਉਹਨਾਂ ਨੇ ਬੰਦ ਕਰ ਦਿੱਤਾ ਹੈਗਾ। ਮੈਂ ਵੀ ਉੱਥੇ ਹੀ ਸੀਗਾ, ਹੁਣ ਉੱਥੋਂ ਆ ਹੀ ਰਿਹਾਗਾ।
ਬਿਲਕੁਲ ਜੀ, ਬਿਲਕੁਲ।
ਜੀ ਸਰ।
ਜਿਵੇਂ ਅਸੀਂ ਨਾ ਵੀਡੀਓ 'ਚ ਸਾਰਿਆਂ ਨੂੰ ਘੱਗਰ ਦੇ ਕੰਢਿਆਂ ਬਾਰੇ ਪੁੱਛ ਰਹੇ ਹਾਂ, ਤੁਸੀਂ ਕੰਢਿਆਂ ਦਾ ਕਿਵੇਂ ਹਾਲ ਦੇਖਦੇ ਹੋ ਹੁਣ?
ਦੇਖੋ, ਕੰਢਿਆਂ ਦਾ ਹਾਲ ਜਿਹੜਾ ਹੈਗਾ, ਅੱਜ ਤੋਂ ਜਦੋਂ ਬਾਰਿਸ਼ਾਂ ਨਹੀਂ ਪਈਆਂ ਸੀਗੀਆਂ ਕਿਤੇ ਨਾ ਕਿਤੇ ਠੀਕ ਸੀਗਾ, ਪਰ ਹੁਣ ਜਿਵੇਂ ਜਿਵੇਂ ਬਾਰਿਸ਼ ਪਈ ਹੈ, ਇਹ ਮਿੱਟੀ ਜਿਹੜੀ ਹੈਗੀ ਹੈ, ਜਦੋਂ 2023 ਚ ਆਇਆ ਸੀ ਉਦੋਂ, ਉਸ ਤੋਂ ਬਾਅਦ ਇਹ ਮਿੱਟੀ ਲੱਗੀ ਹੈ, ਪਾਣੀ ਨਾਲ ਇਹ ਵੀ ਖੁਰ ਕੇ ਕਿਤੇ ਨਾ ਕਿਤੇ ਝੋਨੇ 'ਚ ਜਿਹੜੀ ਜਾ ਰਹੀ ਹੈ। ਤਾਂ ਕਿਤੇ ਨਾ ਕਿਤੇ ਜਿੱਥੇ ਹਾਲਤ ਖਰਾਬ ਹੈ ਤਾਂ ਜੇਸੀਬੀ ਤੁਸੀਂ ਦੇਖ ਸਕਦੇ ਹੋ, ਹਾਂਡੇ ਦੀ ਜੇਸੀਬੀ ਵੀ ਚੱਲ ਰਹੀ ਹੈ, ਕੁਦਨੀ ਵਾਲਿਆਂ ਨੇ ਵੀ ਲਗਾਈ ਹੋਈ ਹੈ, ਸ਼ਾਇਦ ਮੈਨੂੰ ਧਿਆਨ 'ਚ ਨਹੀਂ ਹੈਗਾ, ਰਾਮਪੁਰੇ ਵਾਲਿਆਂ ਦੀ ਵੀ ਹੋਊਗੀ, ਕਿਉਂਕਿ ਸਾਰੇ ਇੱਥੇ ਮਨਰੇਗਾ ਲੱਗਿਆ ਹੋਇਆ, ਰਾਮਪੁਰੇ ਵਾਲਿਆਂ ਦੇ ਵੀ ਲੋਕ ਹੈਗੇ ਨੇਗੇ ਇੱਥੇ ਤੇ ਮਿੱਤਰ ਪਿਆਰੇ ਆਏ ਹੋਏ ਨੇਗੇ, ਠੀਕ ਹੈ ਸਰ। ਜਿੱਥੇ ਜਿੱਥੇ ਖਰਾਬ ਹੈ ਉੱਥੇ ਇਹਨੂੰ ਸੰਭਾਲਿਆ ਵੀ ਜਾ ਰਿਹਾ ਹੈ।
ਬਿਲਕੁਲ ਜੀ, ਇਸ ਸਮੇਂ ਤੁਹਾਨੂੰ ਇੱਥੇ ਸਭ ਤੋਂ ਜ਼ਿਆਦਾ ਕਿਹੜੀ ਚੀਜ਼ ਦੀ ਲੋੜ ਲੱਗਦੀ ਪਈ ਹੈ?
ਸਰ, ਇੱਥੇ ਜਿਹੜੀ ਲੋੜ ਹੈਗੀ ਹੈ, ਸਭ ਤੋਂ ਜ਼ਿਆਦਾ ਜੇ ਲੋੜ ਹੈਗੀ ਹੈ ਤਾਂ ਧਿਆਨ ਦੇਣ ਦੀ ਲੋੜ ਹੈ ਅੱਜ ਦੀ ਰਾਤ, ਠੀਕ ਹੈ, ਕਿਉਂਕਿ ਦੇਖੋ ਥੈਲੇ ਵੀ ਇੱਥੇ ਹੈਗੇ ਨੇ, ਜਾਲ ਵੀ ਹੈਗਾ ਹੈ। ਜਿੱਥੇ ਸਾਨੂੰ ਲੋੜ ਪਈ ਸੀ ਤਾਰਾਂ ਦੀ, ਮੈਂ ਮਾਰਕੀਟ ਕਮੇਟੀ ਗਿਆ, ਤਾਰਾਂ ਸਾਨੂੰ ਮਿਲੀਆਂ, ਉੱਥੇ ਤਾਰਾਂ ਲਾ ਦਿੱਤੀਆਂ ਗਈਆਂ ਨੇਗੀਆਂ, ਠੀਕ ਹੈ। ਸਭ ਤੋਂ ਜ਼ਿਆਦਾ ਜੇ ਜ਼ਰੂਰਤ ਹੈਗੀ ਹੈ, ਇਕਜੁੱਟ ਹੋ ਕੇ ਅੱਜ ਦੀ ਰਾਤ ਪੂਰਾ ਪ੍ਰੋਪਰ ਧਿਆਨ ਦੇਣ ਦੀ ਜ਼ਰੂਰਤ ਹੈ। ਤੇ ਮੈਂ ਨਾਲ ਨਾਲ ਮਾਰਕੀਟ ਕਮੇਟੀ ਵਾਲਾ ਜਿਹਦੇ ਵੀ ਅੰਡਰ ਇਹ ਚੀਜ਼ ਆਉਂਦੀ ਹੈ ਕਿ ਲਾਈਟਾਂ ਦਾ ਜੇ ਰਾਤ ਨੂੰ ਪ੍ਰਬੰਧ ਹੋ ਜੇ ਤਾਂ ਸ਼ਾਇਦ ਜਿਹੜਾ ਨੇ ਇੱਥੋਂ ਗੇੜਾ ਮਾਰਨਾ ਹੈ, ਉਹਨਾਂ ਲਈ ਸੌਖਾ ਹੋ ਜਾਏਗਾ।
ਬਿਲਕੁਲ ਜੀ ਬਿਲਕੁਲ। ਤੇ ਪ੍ਰਸ਼ਾਸਨ ਦਾ ਤੁਸੀਂ ਕਿਵੇਂ ਦੇਖਦੇ ਪਏ ਹੋ ਬੰਦੋਬਸਤ?
ਜੇ ਪ੍ਰਸ਼ਾਸਨ ਦਾ ਬੰਦੋਬਸਤ ਅਗਰ ਦੇਖਿਆ ਜਾਵੇ, ਦੇਖੋ ਇੱਥੇ ਵੀ ਹਨਾ, ਉਸ ਸਾਈਡ ਵੀ ਪ੍ਰਸ਼ਾਸਨ ਲੱਗਿਆ ਹੋਇਆ, ਪੰਜਾਬ ਪੁਲਿਸ ਵੀ ਇੱਥੇ ਲੱਗੀ ਹੋਈ ਹੈ, ਟ੍ਰੈਫਿਕ ਜਾਮ ਹੋ ਰਹੀ ਹੈ ਇਹਨਾਂ ਨੂੰ ਪਾਸ ਕਰਾਉਣ ਵਾਸਤੇ, ਠੀਕ ਹੈ। ਔਰ ਉਧਰ ਸ਼ਾਇਦ ਵੀਡੀਓ ਬਲਾਕ ਦਫ਼ਤਰ ਦੇ ਵਿੱਚੋਂ ਵੀ ਮੁਲਾਜ਼ਮ ਲੱਗੇ ਹੋਏ ਨੇਗੇ, ਕਿਨਾਰਿਆਂ ਤੇ ਖੜੇ ਨੇਗੇ, ਠੀਕ ਹੈ। ਔਰ ਥੈਲਿਆਂ ਦਾ ਪ੍ਰਬੰਧ ਇੱਥੇ ਹੋਇਆ। ਬਾਕੀ ਜੇ ਕਿਤੇ ਹੈਗੀ ਹੈ ਵੀਕਨੈਸ ਤਾਂ ਉਹਨੂੰ ਪੂਰਾ ਕੀਤਾ ਜਾਵੇ।
ਧੰਨਵਾਦ ਜੀ, ਸ਼ੁਕਰੀਆ ਬਹੁਤ ਬਹੁਤ ਗਗਨਦੀਪ ਜੀ ਤੁਹਾਡਾ।
ਜੀ thank.